ਭਾਈ ਮਨਦੀਪ ਸਿੰਘ ਦੀ ਜਿਹੜੀ ਚੋਣ ਆ, ਇਹਨੇ ਸੱਚ ਤੇ ਝੂਠ ਦਾ ਨਿਤਾਰਾ ਕਰਨਾ ਹੈ। ਧੜੇਬੰਦੀ ਛੱਡ ਕੇ, ਗੁੱਸੇ ਗਿਲੇ ਛੱਡ ਕੇ, ਅੱਜ ਸਾਡਾ ਪੰਥਕ ਫਰਜ਼ ਜਿਹੜਾ ਬਣਦਾ ਵਾ, ਅਸੀਂ ਉਹਨੂੰ ਮੁੱਖ ਰੱਖ ਕੇ ਜੋ ਆਪਣਾ ਯੋਗਦਾਨ ਅਸੀਂ ਪਾ ਸਕਦੇ ਆ, ਵੋਟ ਮੰਗਣ ਦਾ, ਵੋਟ ਪਾਉਣ ਦਾ, ਅਸੀਂ ਉਹਨੂੰ ਨਿਭਾਈਏ। ਭਾਈ ਮਨਦੀਪ ਸਿੰਘ ਦੀ ਜਿਹੜੀ ਚੋਣ ਆ, ਇਹ ਕੋਈ ਐਮਐਲਏ ਬਣਨ ਵਾਸਤੇ ਨਹੀਂ ਹੈ। ਇਸ ਚੋਣ ਨੇ ਇੱਥੇ ਖੇਤਰੀ ਪਾਰਟੀ ਦਾ ਵੀ ਮੁੱਢ ਬੰਨ੍ਹਣਾ ਹੈ। ਇਸ ਚੋਣ ਨੇ ਪੰਥਕ ਏਕਤਾ ਦਾ ਵੀ ਮੁੱਢ ਬੰਨ੍ਹਣਾ ਹੈ ਔਰ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕਰਨਾ ਹੈ, ਨਿਖਾਰ ਲਿਆਉਣਾ ਹੈ। ਜਿਹੜੇ ਲੋਕਾਂ ਨੇ ਪੰਥ ਦਾ ਬੁਰਕਾ ਪਾ ਕੇ ਸਰਕਾਰਾਂ ਵੀ ਬਣਾਈਆਂ ਔਰ ਸੰਗਤਾਂ ਨੂੰ ਗੁੰਮਰਾਹ ਵੀ ਕੀਤਾ ਤੇ ਕਰ ਰਹੇ ਨੇ, ਉਹਨਾਂ ਦੇ ਵਿਰੁੱਧ ਸੰਗਤਾਂ ਨੇ ਫਤਵਾ ਦੇਣਾ ਹੈ। ਤਰਨਤਾਰਨ ਦੀ ਜਿਹੜੀ ਜਿਮਨੀ ਚੋਣ ਆ, ਇਹ ਪੰਥਕ ਏਕਤਾ ਦਾ ਮੁੱਢ ਬੰਨੂਗੀ ਔਰ ਸਮੁੱਚਾ ਖਾਲਸਾ ਪੰਥ ਖੁਆਰ ਹੋਏ ਸਭ ਮਿਲੇਂਗੇ, ਬਚੇ ਸ਼ਰਨ ਜੋ ਹੋਏ, ਫਿਰ ਖਾਲਸਾ ਪੰਥ ਆਪਣੀ ਪਕੜ ਬਣਾਊਗਾ, ਆਪਣੀਆਂ ਸਰਕਾਰਾਂ ਵੀ ਹੰਢਾਊਗਾ ਔਰ ਧਾਰਮਿਕ ਤੌਰ ਦੇ ਉੱਤੇ ਵੀ ਆਪਣੇ ਖੇਤਰ ਦੇ ਵਿੱਚ ਜਿਹੜਾ ਅੱਜ ਕਬਜ਼ਾ ਕੀਤਾ ਹੋਇਆ ਐਸਜੀਪੀਸੀ ਨੇ ਜਾਂ ਸਾਡੇ ਵਿਰੋਧੀਆਂ ਨੇ, ਇਹ ਕਬਜ਼ੇ ਵੀ ਹਟਣਗੇ ਔਰ ਇੱਥੇ ਖਾਲਸੇ ਦਾ ਬੋਲਬਾਲਾ ਹੋਊਗਾ। ਸਭ ਤੋਂ ਪਹਿਲਾਂ ਮੈਂ ਅੱਜ ਬੰਦੀ ਛੋੜ ਦਿਵਸ ਦੇ ਉੱਤੇ ਜਥੇਦਾਰ ਜਗਤਾਰ ਸਿੰਘ ਹਵਾਰਾ, ਜਿਹੜੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ, ਉਹਨਾਂ ਦੀ ਹਾਜ਼ਰੀ ਲਵਾਉਂਦਾ ਵਾਂ ਔਰ ਸਮੁੱਚੇ ਖਾਲਸਾ ਪੰਥ ਨੂੰ, ਦੇਸ਼ ਵਿਦੇਸ਼ ਵਿੱਚ ਵਸਦੀਆਂ ਸੰਗਤਾਂ ਨੂੰ ਫਤਿਹ ਬੁਲਾਉਂਦਾ ਹਾਂ ਔਰ ਵਧਾਈ ਦਿੰਦਾ ਹਾਂ ਬੰਦੀ ਛੋੜ ਦਿਵਸ ਦੀ। ਸ੍ਰੀ ਅਕਾਲ ਤਖਤ ਸਾਹਿਬ ਹਮੇਸ਼ਾ ਕੁਰਬਾਨੀ ਕਰਨ ਵਾਲੇ ਲੋਕਾਂ ਦਾ ਸਤਿਕਾਰ ਕਰਦਾ ਆਇਆ ਹੈ ਔਰ ਸ੍ਰੀ ਅਕਾਲ ਤਖਤ ਸਾਹਿਬ ਦਾ ਇਹ ਸਿਧਾਂਤ ਰਿਹਾ ਹੈ ਕਿ ਸਮੇਂ-ਸਮੇਂ ਇੱਥੇ ਪੰਥ ਦੀ ਇੱਥੋਂ ਅਗਵਾਈ ਮਿਲਦੀ ਰਹੀ ਹੈ।
ਪਿਛਲੇ ਦਿਨੀਂ ਭਾਈ ਸੰਦੀਪ ਸਿੰਘ ਸਨੀ ਨੇ ਬੜੀ ਵੱਡੀ ਕੁਰਬਾਨੀ ਦਿੱਤੀ ਔਰ ਉਹਦੀ ਕੁਰਬਾਨੀ ਨੂੰ ਮੁੱਖ ਰੱਖਦਿਆਂ ਹੋਇਆਂ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਅਰਦਾਸ ਬੇਨਤੀ ਹੋਈ ਔਰ ਸ੍ਰੀ ਅਕਾਲ ਤਖਤ ਸਾਹਿਬ ਤੋਂ ਸਰੋਪਾਉ ਦੇ ਕੇ ਉਹਨਾਂ ਦੇ ਛੋਟੇ ਵੱਡੇ ਭਰਾ ਭਾਈ ਮਨਦੀਪ ਸਿੰਘ, ਉਹਨਾਂ ਨੂੰ ਤਰਨਤਾਰਨ ਦੀ ਜਿਮਨੀ ਚੋਣ ਤੋਂ ਉਮੀਦਵਾਰ ਉਤਾਰਿਆ ਗਿਆ। ਇਸ ਮੌਕੇ ਦੇ ਉੱਤੇ ਪੰਥ ਦੋਖੀਆਂ ਨੂੰ ਛੱਡ ਕੇ, ਸਰਕਾਰਾਂ ਨੂੰ ਛੱਡ ਕੇ ਸਾਰੇ ਪੰਥ ਨੇ ਏਕਤਾ ਦਾ ਸਬੂਤ ਦਿੱਤਾ ਹੈ। ਔਰ ਮੇਰੀ ਅੱਜ ਅਪੀਲ ਵੀ ਹੈ ਸਮੁੱਚੇ ਖਾਲਸਾ ਪੰਥ ਨੂੰ ਕਿ ਹਰ ਬੰਦਾ ਪੰਥਕ ਏਕਤਾ ਦੀ ਗੱਲ ਕਰਦਾ ਵਾ, ਖਾਲਸਾ ਪੰਥ ਦੀ ਗੱਲ ਕਰਦਾ ਵਾ, ਖੇਤਰੀ ਪਾਰਟੀ ਅਕਾਲੀ ਦਲ ਦੀ ਗੱਲ ਕਰਦਾ ਵਾ, ਸਾਰੇ ਲੋਕ ਇਹ ਗੱਲਾਂ ਕਰਦੇ ਨੇ। ਭਾਈ ਮਨਦੀਪ ਸਿੰਘ ਦੀ ਜਿਹੜੀ ਚੋਣ ਆ, ਇਹ ਕੋਈ ਐਮਐਲਏ ਬਣਨ ਵਾਸਤੇ ਨਹੀਂ ਹੈ। ਇਸ ਚੋਣ ਨੇ ਇੱਥੇ ਖੇਤਰੀ ਪਾਰਟੀ ਦਾ ਵੀ ਮੁੱਢ ਬੰਨ੍ਹਣਾ ਹੈ। ਇਸ ਚੋਣ ਨੇ ਪੰਥਕ ਏਕਤਾ ਦਾ ਵੀ ਮੁੱਢ ਬੰਨ੍ਹਣਾ ਹੈ ਔਰ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕਰਨਾ ਹੈ, ਨਿਖਾਰ ਲਿਆਉਣਾ ਹੈ। ਜਿਹੜੇ ਲੋਕਾਂ ਨੇ ਪੰਥ ਦਾ ਬੁਰਕਾ ਪਾ ਕੇ ਸਰਕਾਰਾਂ ਵੀ ਬਣਾਈਆਂ ਔਰ ਸੰਗਤਾਂ ਨੂੰ ਗੁੰਮਰਾਹ ਵੀ ਕੀਤਾ ਤੇ ਕਰ ਰਹੇ ਨੇ, ਉਹਨਾਂ ਦੇ ਵਿਰੁੱਧ ਸੰਗਤਾਂ ਨੇ ਫਤਵਾ ਦੇਣਾ ਹੈ। ਔਰ ਮੇਰੀ ਅਪੀਲ ਆ ਦੇਸ਼ ਵਿਦੇਸ਼ ਵਿੱਚ ਵਸਦੇ ਸਾਰੇ ਸਿੱਖਾਂ ਨੂੰ, ਸਿੱਖ ਸੰਗਤਾਂ ਨੂੰ, ਖਾਸ ਕਰਕੇ ਤਰਨਤਾਰਨ ਦੇ ਵੋਟਰਾਂ ਨੂੰ ਕਿ ਭਾਈ ਮਨਦੀਪ ਸਿੰਘ ਦੀ ਜਿਹੜੀ ਚੋਣ ਆ, ਇਹਨੇ ਸੱਚ ਤੇ ਝੂਠ ਦਾ ਨਿਤਾਰਾ ਕਰਨਾ ਹੈ। ਧੜੇਬੰਦੀ ਛੱਡ ਕੇ, ਗੁੱਸੇ ਗਿਲੇ ਛੱਡ ਕੇ ਅੱਜ ਸਾਡਾ ਪੰਥਕ ਫਰਜ਼ ਜਿਹੜਾ ਬਣਦਾ ਵਾ, ਅਸੀਂ ਉਹਨੂੰ ਮੁੱਖ ਰੱਖ ਕੇ ਜੋ ਆਪਣਾ ਯੋਗਦਾਨ ਅਸੀਂ ਪਾ ਸਕਦੇ ਆ, ਵੋਟ ਮੰਗਣ ਦਾ, ਵੋਟ ਪਾਉਣ ਦਾ, ਅਸੀਂ ਉਹਨੂੰ ਨਿਭਾਈਏ। ਔਰ ਮੈਂ ਆਸ ਕਰਦਾ ਵਾਂ, ਤੁਸੀਂ ਸਵਾਲ ਵੀ ਕੀਤਾ ਹੈ ਕਿ ਪੰਥਕ ਏਕਤਾ ਦੀ ਗੱਲ ਤੁਸੀਂ ਕਿਉਂ ਨਹੀਂ ਸ਼ੁਰੂ ਕਰਦੇ? ਅਸੀਂ ਹਮੇਸ਼ਾ ਪੰਥਕ ਏਕਤਾ ਦੀ ਗੱਲ ਕੀਤੀ ਹੈ। ਔਰ ਪਿਛਲੇ ਦਿਨੀਂ ਮੈਂ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਜਿਹੜੇ ਸਾਡੇ ਵਿਰੋਧੀ ਧਿਰ ਦੇ ਜਥੇਦਾਰ ਨੇ, ਮੈਂ ਉਹਨਾਂ ਨੂੰ ਲਿਖਤੀ ਰੂਪ ਦੇ ਵਿੱਚ ਵੀ ਸ੍ਰੀ ਅਕਾਲ ਤਖਤ ਸਾਹਿਬ ਤੋਂ ਏਕਤਾ ਆਰੰਭ ਕਰਨ ਵਾਸਤੇ ਬੇਨਤੀ ਕੀਤੀ ਸੀ। ਮੈਂ ਇੱਥੇ ਬਹੁਤ ਵਾਰੀ ਆਇਆ, ਪਰ ਇੱਥੋਂ ਕੋਈ ਸਹਿਯੋਗ ਨਹੀਂ ਮਿਲਿਆ। ਪਰ ਹੁਣ ਲੱਗਦਾ ਹੈ ਕਿ ਖਾਲਸਾ ਪੰਥ ਨੇ ਅੰਗੜਾਈ ਲੈ ਲਈ ਹੈ। ਤਰਨਤਾਰਨ ਦੀ ਜਿਹੜੀ ਜਿਮਨੀ ਚੋਣ ਆ, ਇਹ ਪੰਥਕ ਏਕਤਾ ਦਾ ਮੁੱਢ ਬੰਨੂਗੀ ਔਰ ਸਮੁੱਚਾ ਖਾਲਸਾ ਪੰਥ ਖੁਆਰ ਹੋਏ ਸਭ ਮਿਲੇਂਗੇ, ਬਚੇ ਸ਼ਰਨ ਜੋ ਹੋਏ, ਫਿਰ ਖਾਲਸਾ ਪੰਥ ਆਪਣੀ ਪਕੜ ਬਣਾਊਗਾ, ਆਪਣੀਆਂ ਸਰਕਾਰਾਂ ਵੀ ਹੰਢਾਊਗਾ ਔਰ ਧਾਰਮਿਕ ਤੌਰ ਦੇ ਉੱਤੇ ਵੀ ਆਪਣੇ ਖੇਤਰ ਦੇ ਵਿੱਚ ਜਿਹੜਾ ਅੱਜ ਕਬਜ਼ਾ ਕੀਤਾ ਹੋਇਆ ਐਸਜੀਪੀਸੀ ਨੇ ਜਾਂ ਸਾਡੇ ਵਿਰੋਧੀਆਂ ਨੇ, ਇਹ ਕਬਜ਼ੇ ਵੀ ਹਟਣਗੇ ਔਰ ਇੱਥੇ ਖਾਲਸੇ ਦਾ ਬੋਲਬਾਲਾ ਹੋਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿ ਕਿਹੜੇ ਅਕਾਲੀ ਦਲ ਨੂੰ ਲੈ ਕੇ 2027 ਦਾ ਆਗਾਜ਼ ਤੁਸੀਂ ਮੰਨਦੇ ਹੋ? ਕਿਉਂਕਿ ਇਸ ਟਾਈਮ ਅਕਾਲੀ ਦਲ ਬਹੁਤ ਧੜਿਆਂ 'ਚ ਵੰਡਿਆ ਹੋਇਆ।
ਸਾਰੇ ਇਕੱਠੇ ਹੋ ਜਾਣ।
ਸਮਾਂ ਵੇਖੋ, ਸਮੇਂ ਦੀ ਚਾਲ ਵੇਖੋ, ਇਹ ਸਾਰਾ ਕੁਝ ਹੁਣ ਇਕੱਠਾ ਹੋ ਜਾਣਾ ਹੈ। ਇਹ ਮਜਬੂਰੀ ਹੈ ਸਮੇਂ ਦੀ ਵੀ ਤੇ ਸੰਗਤਾਂ ਦੀ ਵੀ। ਆਪਣੇ ਆਪ ਤਾਂ ਕੋਈ ਇਕੱਠਾ ਹੋਣਾ ਨਹੀਂ ਚਾਹੁੰਦਾ, ਇਹ ਤੁਹਾਨੂੰ ਵੀ ਪਤਾ ਹੈ, ਮੈਨੂੰ ਵੀ ਪਤਾ ਹੈ। ਪਰ ਜਿਹੜੀ ਸਿੱਖ ਸੰਗਤ ਹੁੰਦੀ ਹੈ ਨਾ, ਇਹਦੇ ਕੋਲ ਬੜਾ ਵੱਡੀ ਪਾਵਰ ਹੁੰਦੀ ਹੈ, ਬੜਾ ਵੱਡਾ ਰੁਤਬਾ ਹੁੰਦਾ ਹੈ। ਸਿੱਖ ਸੰਗਤਾਂ ਨੇ ਸਾਰਿਆਂ ਨੂੰ ਇਕੱਠੇ ਕਰ ਦੇਣਾ, ਇਹ ਮੇਰਾ ਵਿਸ਼ਵਾਸ ਹੈ।
ਮਜਬੂਰੀ ਬਸ ਬਹੁਤਾ ਲੰਬਾ ਸਮਾਂ ਨਹੀਂ ਚੱਲਿਆ ਜਾ ਸਕਦਾ, ਕੀ ਲੱਗਦਾ?
ਨਹੀਂ, ਹੁਣ ਬਹੁਤਾ ਲੰਮਾ ਸਮਾਂ ਨਹੀਂ ਚੱਲਣੀ ਖੇਡ। ਲੋਕਾਂ ਨੇ ਬਹੁਤ ਕੁਝ ਝੱਲ ਲਿਆ ਵਾ, ਬਹੁਤ ਕੁਝ ਵੇਖ ਲਿਆ ਵਾ। ਇਨਸਾਫ ਵੀ ਮੰਗਦਿਆਂ ਮੰਗਦਿਆਂ ਨੂੰ ਮੁੱਦਤਾਂ ਲੰਘ ਗਈਆਂ, ਪਰ ਕੋਈ ਇਸ ਪਾਸੇ ਆ ਨਹੀਂ ਰਿਹਾ। ਜਿੰਨਾ ਚਿਰ ਖਾਲਸਾ ਪੰਥ, ਸਿੱਖ ਕੌਮ ਆਪਣੇ ਪੈਰਾਂ ਤੇ ਆਪਣੇ ਆਪ ਆਪਣੀ ਪਾਵਰ ਲੈ ਕੇ ਖੜੀ ਨਾ ਹੋਈ, ਓਨਾ ਚਿਰ ਖਾਲਸੇ ਪੰਥ ਦੀ ਗੱਲ ਚੱਲਣੀ ਅਸੰਭਵ ਹੈ। ਸੋ ਇਹ ਸਮਾਂ ਆ ਗਿਆ। ਅੱਜ ਦਾ ਜਿਹੜਾ ਸਾਡਾ ਨੌਜਵਾਨ ਹੈ, ਇੱਕ ਵਧਾਈ ਵਾਲੀ ਗੱਲ ਹੈ ਕਿ ਉਹ ਬੜਾ ਸੁਚੇਤ ਹੈ, ਉਹਨੇ ਅੰਗੜਾਈ ਲੈ ਲਈ ਹੈ ਔਰ ਉਹ ਆਪਣੇ ਪੰਥਕ, ਰਾਜਨੀਤਿਕ ਤੇ ਧਾਰਮਿਕ ਜਿਹੜੇ ਉਹਨਾਂ ਦੇ ਫਰਜ਼ ਨੇ, ਉਹਨਾਂ ਨੂੰ ਨਿਭਾਉਣ ਵਾਸਤੇ ਬਿਲਕੁਲ ਉਹ ਤਤਪਰ ਹੈ। ਔਰ ਜਦੋਂ ਨੌਜਵਾਨ ਸੁਚੇਤ ਹੋ ਜਾਵੇ ਤੇ ਫਿਰ ਸਮਾਂ ਆਉਂਦਾ ਹੀ ਆਉਂਦਾ, ਇਹਨੂੰ ਕੋਈ ਰੋਕ ਨਹੀਂ ਸਕਦਾ। ਇਹਨੂੰ ਹਨੇਰੀ ਕਹਿ ਲਓ, ਇਹਨੂੰ ਹਵਾ ਕਹਿ ਲਓ, ਇਹਨੂੰ ਕੁਛ ਕਹਿ ਲਓ।
ਅੰਮ੍ਰਿਤ ਛਕੋ ਸਿੰਘ ਸਾਹਿਬ, ਅੰਮ੍ਰਿਤ।
ਔਰ ਅੱਜ ਦੇ ਦਿਨ ਦੇ ਉੱਤੇ ਮੇਰੀ ਸਮੁੱਚੇ ਖਾਲਸਾ ਪੰਥ ਨੂੰ ਇੱਕ ਅਪੀਲ ਵੀ ਹੈ ਕਿ ਆਓ ਸਾਰੇ ਆਪਾਂ ਗੁਰੂ ਦੇ ਲੜ ਲੱਗੀਏ, ਖੰਡੇ ਬਾਟੇ ਦਾ ਅੰਮ੍ਰਿਤ ਪਾਨ ਕਰਕੇ ਸਿੰਘ ਸਜੀਏ, ਗੁਰੂ ਸਾਹਿਬ ਦੀ ਉਚਾਰੀ ਹੋਈ ਬਾਣੀ ਦਾ ਅਸੀਂ ਨਿਤਨੇਮ ਕਰਨਾ ਸ਼ੁਰੂ ਕਰੀਏ, ਪਾਠ ਕਰੀਏ ਔਰ ਗੁਰੂ ਦੇ ਚਰਨਾਂ ਵਿੱਚ ਅਰਦਾਸ ਕਰੀਏ ਕਿ ਸਾਨੂੰ ਖੁਆਰ ਹੋਏ ਸਭ ਮਿਲੇਂਗੇ, ਬਚੇ ਸ਼ਰਨ ਜੋ ਹੋਏ।
ਗੁਰੂ ਤੇਗ ਬਹਾਦਰ 300 ਸਾਲ।
ਗੁਰੂ ਗੁਰੂ ਤੇਗ ਬਹਾਦਰ ਸਾਹਿਬ ਦਾ 350 ਸਾਲਾ ਜੋ ਸ਼ਤਾਬਦੀ ਆ ਰਹੀ ਹੈ, ਸਮੂਹ ਸੰਗਤਾਂ ਨੂੰ ਪੰਥਕ ਏਕਤਾ ਦਾ ਸਬੂਤ ਦਿੰਦੇ ਹੋਏ ਰਲ ਮਿਲ ਕੇ ਇਹ ਸ਼ਤਾਬਦੀ ਨੂੰ ਮਨਾਉਣਾ ਚਾਹੀਦਾ ਹੈ।
ਸਾਰੇ ਰਲ ਮਿਲ
ਗੁਰੂ ਸਵਾਰੇ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਆਪ ਸਭ ਨੂੰ ਪਤਾ ਹੈ ਕਿ ਅੱਜ ਦਾ ਦਿਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦਾਤਾ ਬੰਦੀ ਛੋੜ ਨਾਲ ਜੁੜਿਆ ਹੋਇਆ ਹੈ। ਸਦੀਆਂ ਤੋਂ ਇਹ ਰਵਾਇਤ ਰਹੀ ਹੈ ਕਿ ਇਸ ਦਿਨ ਤੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਸੰਦੇਸ਼ ਜਾਰੀ ਹੁੰਦਾ ਹੈ। ਦਾਸ ਸਰਬੱਤ ਖਾਲਸਾ ਵੱਲੋਂ ਦਿੱਤੀ ਕਾਰਜਕਾਰੀ ਜਥੇਦਾਰ ਦੀ ਸੇਵਾ ਅਤੇ ਭਾਈ ਜਗਤਾਰ ਸਿੰਘ ਹਵਾਰਾ ਜੀ ਦੀ ਨਜ਼ਰਬੰਦੀ ਕਾਰਨ ਗੈਰ ਹਾਜ਼ਰੀ ਵਿੱਚ ਸਮੁੱਚੇ ਸਿੱਖ ਜਗਤ ਨੂੰ ਬੰਦੀ ਛੋੜ ਦਿਵਸ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਹੋਇਆ ਖਾਲਸਾ ਪੰਥ ਨੂੰ ਸੁਚੇਤ ਕਰਦਾ ਹੈ ਕਿ ਸਤਿਗੁਰੂ ਨੇ ਉਸ ਸਮੇਂ ਦੇ 52 ਰਾਜੇ ਜਹਾਂਗੀਰ ਦੀ ਕੈਦ ਵਿੱਚੋਂ ਗਵਾਲੀਅਰ ਤੋਂ ਰਿਹਾ ਕਰਵਾਏ ਸਨ। ਅੱਜ ਉਹਨਾਂ ਰਾਜਿਆਂ ਦੇ ਵਾਰਸਾਂ ਦੀ ਹਕੂਮਤ ਵੱਲੋਂ ਜਥੇਦਾਰ ਜਗਤਾਰ ਸਿੰਘ ਹਵਾਰਾ ਸਮੇਤ ਸਾਡੇ ਬਹੁਤ ਸਾਰੇ ਸਿੰਘਾਂ ਨੂੰ ਬੰਦੀ ਬਣਾਇਆ ਹੋਇਆ ਹੈ। ਇਸ ਲਈ ਜਿੱਥੇ ਸਰਕਾਰ ਜ਼ਿੰਮੇਵਾਰ ਹੈ, ਉੱਥੇ ਸਾਡੇ ਵਿਚਲੀ ਫੁੱਟ ਅਤੇ ਹਉਮੈ ਵੀ ਪਿੱਛੇ ਨਹੀਂ ਹੈ। ਇਸ ਦਿਹਾੜੇ ਨੂੰ ਸਾਨੂੰ ਬੰਦੀ ਛੋੜ ਦੇ ਚਰਨਾਂ ਵਿੱਚ ਅਰਦਾਸ ਕਰਨੀ ਚਾਹੀਦੀ ਹੈ ਕਿ ਸਮੇਂ ਦੇ ਹਾਕਮਾਂ ਨੂੰ ਏਕਤਾ ਦੇ ਰੂਪ ਵਿੱਚ ਚੈਲੰਜ ਕਰਨਾ ਚਾਹੀਦਾ ਹੈ ਕਿ ਸਾਡੇ ਬੰਦੀ ਸਿੰਘ ਰਿਹਾ ਕੀਤੇ ਜਾਣ। ਅੱਜ ਵੀ ਇਹ ਜ਼ੁਲਮ ਦਾ ਕੋਹਲੂ ਲਗਾਤਾਰ ਚੱਲ ਰਿਹਾ ਹੈ। ਸਰਕਾਰ ਨਿਤ ਨਵੇਂ ਕਾਨੂੰਨ ਬਣਾ ਕੇ ਸਿੱਖ ਨੌਜਵਾਨਾਂ ਨੂੰ ਵੱਖ-ਵੱਖ ਜੇਲ੍ਹਾਂ ਵਿੱਚ ਬੰਦ ਕਰਨ ਤੇ ਤੁਲੀ ਹੋਈ ਹੈ। ਹਾਕਮਾਂ ਨੇ ਜ਼ੁਲਮਾਂ ਦੇ ਤਰੀਕੇ ਬਦਲੇ ਹਨ। ਲਗਭਗ ਅੱਧਾ ਪੰਜਾਬ ਡੈਮਾਂ ਤੋਂ ਪਾਣੀ ਛੱਡ ਕੇ ਡੁਬੋ ਦਿੱਤਾ ਹੈ। ਅਜਿਹੇ ਮੌਕੇ ਤੇ ਸਾਨੂੰ ਪ੍ਰਭਾਵਿਤ ਪਰਿਵਾਰਾਂ ਦੇ ਨਾਲ ਖੜ੍ਹੇ ਹੋਣ ਅਤੇ ਉਹਨਾਂ ਦੀ ਮਦਦ ਕਰਨ ਦੀ ਲੋੜ ਹੈ।
ਸਾਰੇ ਮਸਲਿਆਂ ਦਾ ਹੱਲ ਕੇਂਦਰ ਸਰਕਾਰ ਦੇ ਵਿਰੁੱਧ ਜ਼ਬਰਦਸਤ ਸੰਘਰਸ਼ ਆਰੰਭ ਕੀਤਾ ਜਾਵੇ। ਦਾਸ ਭਰੋਸਾ ਦਿਵਾਉਂਦਾ ਹੈ ਕਿ ਸਰਬੱਤ ਖਾਲਸਾ ਵੱਲੋਂ ਲਏ ਗਏ ਫੈਸਲਿਆਂ ਤੇ ਪਹਿਰਾ ਦਿੱਤਾ ਜਾਵੇਗਾ ਅਤੇ ਉਹਨਾਂ ਨੂੰ ਲਾਗੂ ਕਰਨ ਲਈ ਜ਼ੋਰਦਾਰ ਸੰਘਰਸ਼ ਕੀਤਾ ਜਾਵੇਗਾ। ਇੱਕ ਵਾਰ ਫਿਰ ਸਮੁੱਚੇ ਪੰਥ ਨੂੰ ਦਾਸ ਵੱਲੋਂ ਬੰਦੀ ਛੋੜ ਦਿਵਸ ਦੀਆਂ ਲੱਖ ਲੱਖ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।